ਕਿਸੇ ਨੂੰ ਵੀ ਕੋਈ ਚਿੱਟਾ ਵੇਚਣ ਵਾਲਾ ਧਮਕੀ ਦਿੰਦਾ ਹੈ ਤੇ ਅਸੀਂ ਉਹਦੇ ਤੇ ਸੋਧਾ ਲਾਵਾਂਗੇ। ਅਸੀਂ ਸਿਰਫ ਉਹਦਾ ਗੁੱਟ, ਗਾਟਾ ਤੇ ਆਪਦੇ ਗਿੱਟੇ ਬਚਾ ਕੇ ਰੱਖਣਾ।
ਫਿਰ ਆਪਣੀਆਂ ਮਾਵਾਂ ਨੂੰ ਇੰਨੀ ਗੱਲ ਸੁਨੇਹਾ ਲਾ ਦਿਓ, ਆਪਣੇ ਘਰ ਦੇ ਵਿੱਚ ਚਿੱਟੇ ਟੈਂਟ ਤੇ ਦਰੀਆਂ ਜ਼ਰੂਰ ਰੱਖ ਲਿਓ, ਜਿਹੜਾ ਵੀ ਸਾਡੇ ਹੱਥ ਆਇਆ ਫਿਰ ਅਸੀਂ ਝਟਕਾਵਾਂਗੇ।
ਜਿਹੜਾ ਬੰਦਾ ਪਿੰਡ ਚੋਂ ਚਿੱਟਾ ਵੇਚਦਾ ਹੈ, ਉਹਦੇ ਮਾਰ ਮਾਰ ਕੇ ਚਿੱਤੜ ਕਰ ਦਿਓ ਲਾਲ, ਤੇ ਫਿਰ ਜਿਹੜਾ ਕੋਈ ਪ੍ਰਸ਼ਾਸਨ ਜਾਂ ਕੋਈ ਪੁਲਿਸ ਜਾਂ ਕੋਈ ਜਿਹੜਾ ਆਉਂਦਾ ਹੈ, ਫਿਰ ਉਹਦੇ ਨਾਲ ਗੱਲ ਕਰੋ ਵੀ ਹਾਂ ਬਈ ਤੁਸੀਂ ਕਾਰਵਾਈ ਕਰਦੇ ਤਾਂ ਸਾਨੂੰ ਕੀ ਲੋੜ ਸੀ ਅੱਜ ਇਹ ਕਾਰਵਾਈ ਕਰਨ ਦੀ।
ਸਾਡੇ ਗਲ ਵਿੱਚ ਜਿਹੜੀ ਆ ਤਿੰਨ ਫੁੱਟ ਦੀ ਪਈ ਆ, ਇਹ ਇੱਥੇ ਕੰਮ ਲਈ ਰੱਖੀ ਆ। ਜੇ ਕੋਈ ਨਾ ਲੋਟ ਆਇਆ, ਨਾ ਸੂਤਰ ਆਇਆ, ਫਿਰ ਅਸੀਂ ਆਪਣੇ ਹਿਸਾਬ ਨਾਲ ਫਿਰ ਜੋ ਵੀ ਬਣਦੀ ਕਾਰਵਾਈ ਕਰਾਂਗੇ।